ਸਰ, ਤੁਸੀਂ ਬਹੁਤ ਅੱਛਾ ਗਾਇਆ ਵਾ।
ਬਹੁਤ ਸ਼ੁਕਰੀਆ।
ਤੇ ਮੈਂ ਤੁਹਾਡਾ ਨਾਮ ਜਾਣਨਾ ਚਾਹਾਂਗਾ ਤੇ ਕਿਸ ਜਗ੍ਹਾ ਤੋਂ ਆਏ ਹੋ ਸਰ?
ਜੀ, ਮੇਰਾ ਨਾਮ ਯਕੂਬ ਹੈ।
ਹਾਂਜੀ।
ਮੈਂ ਮੋਹਾਲੀ ਤੋਂ ਆਇਆ ਜੀ।
ਅੱਛਾ ਜੀ।
ਬੇਸਿਕਲੀ ਮੈਂ ਅੰਮ੍ਰਿਤਸਰ ਦਾ ਰਹਿਣ ਵਾਲਾ ਹਾਂ।
ਠੀਕ ਹੈ ਜੀ।
ਤੇ ਅੱਜ ਸ਼ਿਵ ਕੁਮਾਰ ਬਟਾਲਵੀ ਆਡੋਟੋਰੀਅਮ ਇੱਥੇ ਬਟਾਲਾ ਵਿਖੇ ਜਿਹੜਾ ਜ਼ਿਲ੍ਹਾ ਹੈਰੀਟੇਜ ਜਿਹੜਾ ਫੈਸਟੀਵਲ ਹੈ, ਜਿਹੜੀ ਸੁਸਾਇਟੀ ਹੈ, ਉਹਨਾਂ ਵੱਲੋਂ ਜਿਹੜਾ ਅੱਜ ਬਟਾਲਵੀ ਸਾਹਿਬ ਦੇ ਜਨਮ ਦੇ ਵੇਲੇ ਉਹਨਾਂ ਦੀ ਯਾਦ ਦੇ ਵਿੱਚ ਪ੍ਰੋਗਰਾਮ ਕਰਵਾਇਆ ਗਿਆ। ਮੈਂ ਸਮਝਦਾ ਹਰ ਆਰਟਿਸਟ ਵਾਸਤੇ ਬੜਾ ਸੁਭਾਗਾ ਤੇ ਖੂਬਸੂਰਤ ਪਲ ਹੁੰਦਾ ਹੈ ਜਿਹੜਾ ਮੈਨੂੰ ਅੱਜ ਤੇ ਮੈਂ ਬਟਾਲਵੀ ਸਾਹਿਬ ਨੂੰ ਗਾਉਣ ਦਾ ਮੌਕਾ ਮਿਲਿਆ। ਇਹਦੇ ਲਈ ਮੈਂ ਸਾਰੀ ਜਿਹੜੀ ਹੈਰੀਟੇਜ ਕਮੇਟੀ ਦਾ ਧੰਨਵਾਦ ਕਰਦਾ।
ਤੇ ਸਰ, ਕਿੱਦਾਂ ਦਾ ਲੱਗਾ ਬਟਾਲੇ ਆ ਕੇ, ਉਹਨਾਂ ਦੀ ਧਰਤੀ ਤੇ ਆ ਕੇ? ਗੁਰੂ ਨਾਨਕ ਦੇਵ ਜੀ ਦੀ ਵੀ ਧਰਤੀ ਹੈ ਇਹ, ਆਪਣੇ ਕਾਰਤਿਕ ਜੀ ਦੀ ਵੀ ਧਰਤੀ ਹੈ, ਇੱਥੇ ਆ ਕੇ ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਇਆ, ਕਿੱਦਾਂ ਦੀ ਫੀਲਿੰਗ ਆਈ ਹੈ ਬਟਾਲੇ ਆ ਕੇ ਤੁਹਾਨੂੰ?
ਦੇਖੀਏ ਸਰ, ਮੈਂ ਫੋਕ ਔਰ ਸੂਫੀ ਗਾਉਣਾ ਹੈ ਔਰ ਇਹ ਗੁਰੂਆਂ ਪੀਰਾਂ ਦੀ ਧਰਤੀ ਹੈ, ਇਹ ਸੂਫੀਆਂ ਦੀ ਧਰਤੀ ਹੈ, ਇਹ ਸ਼ਾਇਰਾਂ ਦੀ ਧਰਤੀ ਹੈ। ਖਾਸ ਕਰਕੇ ਇੱਥੇ ਗੁਰੂ ਨਾਨਕ ਸਾਹਿਬ ਦੀ ਤੁਸੀਂ ਗੱਲ ਕੀਤੀ ਹੈ, ਉਹ ਸਾਡੇ ਲਈ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਵਿੱਚ ਬਟਾਲੀ ਸਾਹਿਬ ਦੀ ਧਰਤੀ ਹੈ। ਤੇ ਆਬਵੀਅਸਲੀ ਇੱਥੇ ਤੇ ਜਿਹੜਾ ਵੀ ਆਰਟਿਸਟ ਆਏਗਾ, ਮੈਂ ਕੀ, ਜਿਹੜਾ ਵੀ ਆਰਟਿਸਟ ਆਏਗਾ, ਉਹ ਆਪਣੇ ਆਪ ਨੂੰ ਸੁਭਾਗਾ ਹੀ ਮਹਿਸੂਸ ਕਰੇਗਾ।
ਸਰ, ਅੱਗੇ ਵੀ ਆਏ ਹੋ ਕਿ ਪਹਿਲੀ ਵਾਰੀ ਆਏ ਹੋ ਬਟਾਲਾ ਸ਼ਹਿਰ?
ਨਹੀਂ, ਮੈਂ ਕਾਫੀ ਵਾਰੀ ਪਰਫਾਰਮ ਕਰ ਚੁੱਕਾ ਜੀ ਬਟਾਲਾ ਦੇ ਵਿੱਚ, ਬਟ ਆਡੋਟੋਰੀਅਮ ਦੇ ਵਿੱਚ ਅੱਜ ਪਹਿਲੀ ਵਾਰੀ ਪਰਫਾਰਮ ਕੀਤਾ।
ਠੀਕ ਹੈ ਜੀ, ਧੰਨਵਾਦ।
ਅੱਜ ਬਟਾਲੇ ਦੀ ਇਤਿਹਾਸਕ ਧਰਤੀ ਤੇ ਇੱਕ ਵਾਰ ਫੇਰ ਆਉਣ ਦਾ ਮੌਕਾ ਮਿਲਿਆ। ਸੋ ਸ਼ਿਵ ਕੁਮਾਰ ਬਟਾਲਵੀ ਜਿਹੜੇ ਪੰਜਾਬ ਦੇ ਬਹੁਤ ਵੱਡੇ ਕਵੀ ਨੇ, ਕਿਸੇ ਪਹਿਚਾਣ ਦੀ ਮੁਹਤਾਜ ਨਹੀਂ। ਹਰ ਪੰਜਾਬੀ, ਹਰ ਦੇਸ਼ ਵਾਸੀ ਜਿਨ੍ਹਾਂ ਨੂੰ ਮੋਹ ਕਰਦਾ। ਸੋ ਅੱਜ ਉਹਨਾਂ ਦਾ ਜਨਮ ਵਰ੍ਹੇਗੰਢ ਹੈ, 89ਵੇਂ ਜਨਮ ਦਿਨ ਦੇ ਉੱਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਵੱਲੋਂ ਉਹਨਾਂ ਦੀ ਅਗਵਾਈ 'ਚ ਜੰਗਲਾਤ ਮਹਿਕਮੇ ਨੇ ਵਾਤਾਵਰਣ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਇੱਕ ਥੀਮ ਨੂੰ ਲੈ ਕੇ ਅੱਜ ਜਿਹੜੀ ਉਹ ਇੱਥੇ ਇੱਕ ਬੜਾ ਵੱਡਾ ਇਵੈਂਟ ਕੀਤਾ। ਸੋ ਇਹ ਅੱਜ ਤੋਂ ਬਾਅਦ ਲਗਾਤਾਰ ਇੱਕ ਮਹੀਨਾ ਚੱਲਣਾ। ਇਸ ਸੰਦਰਭ ਦੇ ਵਿੱਚ ਪੰਜਾਬ ਦੇ ਸਕੂਲਾਂ, ਪ੍ਰਾਇਮਰੀ ਸਕੂਲਾਂ 'ਚ, ਮਿਡਲ 'ਚ, ਹਾਈ ਸੈਕੰਡਰੀ 'ਚ ਔਰ ਕਾਲਜਾਂ ਦੇ ਅੰਦਰ ਚਾਰ ਪੱਧਰ ਤੇ ਬੱਚਿਆਂ ਦੇ ਮੁਕਾਬਲੇ ਹੋਣਗੇ। ਆਪਣੀ ਆਉਣ ਵਾਲੀ ਪੀੜ੍ਹੀ ਨੂੰ ਜਿੱਥੇ ਅਸੀਂ ਸ਼ਿਵ ਕੁਮਾਰ ਜੀ ਦੇ, ਬਟਾਲਵੀ ਜੀ ਦੇ ਉਹਨਾਂ ਮਹਾਨ ਗੀਤਾਂ ਨਾਲ, ਉਹਨਾਂ ਰੋਹ ਰੀਤਾਂ ਨਾਲ, ਉਸ ਵੱਡੇ ਵਿਦਵਾਨ ਵੱਲੋਂ ਪਾਏ ਗਏ ਪੰਜਾਬੀ ਬੋਲੀ 'ਚ ਸਾਹਿਤ 'ਚ ਵੱਡੇ ਯੋਗਦਾਨ ਦੇ ਨਾਲ ਜਿੱਥੇ ਜੋੜਨਾ, ਉਹਨਾਂ ਨੂੰ ਯਾਦ ਕਰਨਾ ਤੇ ਨਾਲ ਦੀ ਨਾਲ ਇਸ ਆਉਣ ਵਾਲੀ ਪੀੜ੍ਹੀ ਨੂੰ ਰੁੱਖਾਂ ਦੇ ਨਾਲ, ਵਾਤਾਵਰਨ ਦੇ ਨਾਲ ਜੋੜਨਾ ਵੀ ਅੱਜ ਮੈਂ ਸਮਝਦਾ ਕਿ ਬਹੁਤ ਵੱਡੀ ਲੋੜ ਆ। ਦੁਨੀਆ ਦੇ ਅੰਦਰ ਕਲਾਈਮੇਟ ਚੇਂਜ ਹੋ ਰਿਹਾ, ਸੋ ਉਹਦਾ ਅਸਰ ਸਾਰੀ ਦੁਨੀਆ ਤੇ ਪੈਂਦਾ, ਪੰਜਾਬ 'ਚ ਵੀ ਪੈਣਾ, ਸਾਡੇ ਜੀਵਨ 'ਤੇ ਪੈਣਾ, ਸਾਡੇ ਪੰਛੀਆਂ 'ਤੇ ਪੈਣਾ, ਸਾਡੀਆਂ ਫਸਲਾਂ 'ਤੇ ਪੈਣਾ। ਸੋ ਇਹਦੀ ਚੁਣੌਤੀ ਦੇ ਲਈ ਜਿੱਥੇ ਵਿਗਿਆਨੀ ਵੱਡੀਆਂ ਵੱਡੀਆਂ ਖੋਜਾਂ ਕਰ ਰਹੇ ਆ, ਉੱਥੇ ਅਸੀਂ ਜੰਗਲਾਤ ਮਹਿਕਮੇ ਵੱਲੋਂ ਹਰ ਜ਼ਿਲ੍ਹੇ ਦੇ ਅੰਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ਹੀਦੀ ਵਰ੍ਹੇਗੰਢ ਨੂੰ ਸਮਰਪਿਤ 3.5 ਲੱਖ ਬੂਟੇ ਵੀ ਲਾ ਰਹੇ ਹਾਂ। ਸੋ ਅੱਜ ਇੱਕ ਵਾਰ ਇਸ ਪਿਆਰੀ ਤੇ ਸਾਨਾਮਤੀ ਧਰਤੀ ਬਟਾਲੇ ਤੇ ਆਉਣ ਦਾ ਮੌਕਾ ਮਿਲਿਆ। ਬਹੁਤ ਸ਼ਾਨਦਾਰ ਇਵੈਂਟ ਹੋਇਆ, ਬਹੁਤ ਖੂਬਸੂਰਤ ਬੱਚਿਆਂ ਨੇ ਕਵਿਤਾਵਾਂ ਔਰ ਭਾਸ਼ਣ, ਗੀਤ ਵਗੈਰਾ ਇੱਥੇ ਪ੍ਰਸਤੁਤ ਕੀਤੇ ਆ ਔਰ ਜਿਨ੍ਹਾਂ ਦਾ ਕੈਟਾਗਰੀਜ਼ਾਈਜ਼ ਵੀ ਕੀਤਾ ਗਿਆ 1 3rd 6 3। ਸੋ ਨਾਲ ਦੀ ਨਾਲ ਇੱਕ ਮਹੀਨਾ ਜਿਹੜੇ ਇਹ ਚੱਲਣਗੇ, ਜਿਨ੍ਹਾਂ ਬੱਚਿਆਂ ਨੂੰ ਜਿਹੜੇ ਫਸਟ, ਸੈਕੰਡ, ਥਰਡ ਆਉਣਗੇ, ਉਹਨਾਂ ਨੂੰ ਨਕਦੀ ਇਨਾਮ ਵੀ ਦੇਵਾਂਗੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਪੰਜਾਬੀ ਬੋਲੀ, ਸ਼ਿਵ ਕੁਮਾਰ ਜੀ ਦੇ ਸਾਹਿਤ ਨਾਲ ਜੋੜਨਾ ਤੇ ਨਾਲ ਦੀ ਨਾਲ ਵਾਤਾਵਰਨ ਤੇ ਰੁੱਖਾਂ ਦੇ ਨਾਲ ਉਹਨਾਂ ਦਾ ਮੋਹ ਜਗਾਉਣਾ, ਉਹਨਾਂ ਅੰਦਰ ਸਨੇਹ ਪੈਦਾ ਕਰਨਾ, ਇਹ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਸੇਜ ਅੱਜ ਜਿਹੜਾ ਬਟਾਲੇ ਦੀ ਧਰਤੀ ਤੋਂ ਦਿੱਤਾ।
ਮੈਂ ਇੱਥੇ ਆਨਰੇਬਲ ਐਮਐਲਏ ਅਮਨ ਸ਼ੇਰ ਸਿੰਘ ਸ਼ੇਰੀ ਕਲਸੀ ਜੀ, ਵਰਕਿੰਗ ਪ੍ਰੈਜ਼ੀਡੈਂਟ ਪੰਜਾਬ, ਉਹਨਾਂ ਦੇ ਬਿਹਾਫ ਤੇ ਪਹੁੰਚਿਆ ਜੀ। ਬਹੁਤ ਹੀ ਮਿਹਨਤ ਕਰ ਰਹੇ ਨੇ ਬਟਾਲੇ ਵਾਸਤੇ, ਬਟਾਲੇ ਨੂੰ ਬਹੁਤ ਹੀ ਅੱਛੇ ਲੈਵਲ ਤੇ ਇਤਿਹਾਸਿਕ, ਜਿੱਦਾਂ ਸਾਡੇ ਸ਼ਿਵ ਕੁਮਾਰ ਬਟਾਲਵੀ ਜੀ ਨੇ ਔਰ ਸਾਡੇ ਬਟਾਲੇ ਦਾ, ਪੰਜਾਬ ਦਾ, ਪੂਰੇ ਯੂਨੀਵਰਸ ਨਾਮ ਰੋਸ਼ਨ ਕੀਤਾ ਜੀ, ਇੱਦਾਂ ਹੀ ਸਾਡੇ ਐਮਐਲਏ ਸਾਹਿਬ ਬਟਾਲੇ ਦੀ ਦਿਨ ਰਾਤ ਮਿਹਨਤ ਕਰ ਰਹੇ ਨੇ। ਬਟਾਲੇ ਦਾ ਨਾਮ ਵੀ ਹੋਰ ਰੋਸ਼ਨ ਹੋਣਾ ਚਾਹੀਦਾ ਹੈ ਔਰ ਇਹ ਬਹੁਤ ਹੀ ਸੋਹਣਾ ਉਪਰਾਲਾ ਹੈ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ, ਪੰਜਾਬ ਸਰਕਾਰ ਵੱਲੋਂ, ਕਿ ਜਿਹੜਾ ਅੱਜ ਦੇ ਦਿਨ ਸ਼ਿਵ ਆਡੀਟੋਰੀਅਮ ਦੇ ਵਿੱਚ ਆਪਣਾ ਸ਼ਿਵ ਬਟਾਲਵੀ ਜੀ ਦੇ 89th birthday ਤੇ ਇਹ ਉਪਰਾਲਾ ਜਿਹੜਾ ਵਾ ਸਟਾਰਟ ਹੋਇਆ। ਇਹ ਵੱਖ ਵੱਖ ਜ਼ਿਲ੍ਹਿਆਂ ਤੇ ਹੋਣਾ ਹੈ ਜੀ ਔਰ ਬੜੇ ਬੜੇ ਸਕੂਲਾਂ ਦੇ ਵਿੱਚ ਜਿਹੜਾ ਵਾ ਇਹਨਾਂ ਦੇ ਇਨਵੀਟੇਸ਼ਨ ਦਿੱਤੇ ਜਾ ਰਹੇ ਹੈ। ਛੋਟੇ ਛੋਟੇ ਬੱਚੇ ਕਵਿਤਾ ਇੱਥੇ ਕਰ ਰਹੇ ਨੇ, ਆਪਣੀ ਪਰਫਾਰਮੈਂਸ ਦੇ ਰਹੇ ਨੇ ਔਰ ਇਹ ਸਰਕਾਰ ਵੱਲੋਂ ਬਹੁਤ ਸੋਹਣਾ ਉਪਰਾਲੇ ਦੇ ਵਿੱਚ ਜਿਹੜਾ ਵਾ ਘਰ ਘਰ ਜਾ ਕੇ ਇੱਕ ਵਾਰੀ ਫੇਰ ਜਿਹੜਾ ਵਾ ਬੱਚਿਆਂ ਨੂੰ ਐਪਰੀਸ਼ੀਏਟ ਔਰ ਉਹਨਾਂ ਦਾ ਜਿਹੜਾ ਹੁਨਰ ਆ, ਉਹਨਾਂ ਦਾ ਟੈਲੈਂਟ ਹੈ, ਉਹਨੂੰ ਬਾਹਰ ਲਿਆਇਆ ਜਾ ਰਿਹਾ।
ਹਾਂਜੀ, ਅੱਜ ਰਾਜ ਪੱਧਰੀ ਸਮਾਗਮ ਜੋ ਉੱਥੇ ਸ਼ਿਵ ਕੁਮਾਰ ਬਟਾਲਵੀ ਹਾਲ ਵਿੱਚ ਬਟਾਲੇ ਵਿਖੇ ਹੋਇਆ ਹੈ, ਇਸ ਵਿੱਚ ਵਨ ਫੋਰੈਸਟ ਡਿਪਾਰਟਮੈਂਟ ਵੱਲੋਂ ਵਾਤਾਵਰਨ ਨੂੰ ਹੋਰ ਸੁਚੱਜਾ ਬਣਾਉਣ ਲਈ ਉਪਰਾਲੇ ਕੀਤੇ, ਉਪਰਾਲਿਆਂ ਬਾਰੇ ਦੱਸਿਆ ਗਿਆ ਐਂਡ ਇਸ ਦੇ ਨਾਲ ਹੀ ਇਹਨੂੰ ਸਿੰਕ ਕੀਤਾ ਗਿਆ ਅੱਜ ਸ਼ਿਵ ਕੁਮਾਰ ਬਟਾਲਵੀ ਜੀ ਦੇ ਜਨਮ ਦਿਨ ਦੇ ਨਾਲ। ਸੋ ਸਾਰਿਆਂ ਨੂੰ ਅਪੀਲ ਹੈ, ਵੱਧ ਤੋਂ ਵੱਧ ਰੁੱਖ ਲਾਓ ਸੋ that ਆਪਾਂ ਆਪਣਾ ਵਾਤਾਵਰਨ ਵਧੀਆ ਬਣਾ ਸਕੀਏ।